ਸ਼ਕੁੰਤਲਾ ਦੇਵੀ ਕਿੱਥੇ ਜਾ ਰਹੇ ਹੋ ਤੁਸੀਂ ਪੁੱਡਾ ਗਲੋਨੀ ਬਟਾਲਾ ਰੋਡ ਤੋਂ ਕੀ ਕੀ ਹਸਾ ਹੋਇਆ ਜੀ ਸਰ ਆਪਾਂ ਇੱਥੇ ਕਿਸੇ ਦੀ ਵੇਟ ਕਰਨੀ ਸੀ ਆਪਾਂ ਬਟਾਲੇ ਜਾਣਾ ਸੀ ਤੇ ਆਪਾਂ ਅੱਜ ਸਰਨੇ ਤੋਂ ਕੋਈ ਆ ਰਹੇ ਸੀ ਉਹਨਾਂ ਦੀ ਵੇਟ ਕਰਨ ਵਾਸਤੇ ਇੱਥੇ ਖੜੇ ਸੀ ਜਿਹੜੀ ਸਾਈਡ ਤੇ ਰੁਕਿਆ ਸੀਗਾ ਤੇ ਆਪਾਂ ਸਾਈਡ ਤੇ ਖੜੀ ਆ ਗਏ ਆ ਆਪਾਂ ਇੱਕ ਸਾਈਡ ਤੇ ਕੀਤਾ ਹੈਗਾ ਇੱਥੇ ਚੌਂਕ ਆ ਸਾਨੂੰ ਪਤਾ ਆਪਾਂ ਥੋੜੀ ਅੱਗੇ ਗੱਡੀ ਲਿਆ ਕੇ ਰੱਖੀ ਹੈਗੀ ਇਹਨਾਂ ਨੇ ਦੂਸਰੀ ਸਾਈਡ ਨੂੰ ਜਾਣਾ ਸੀ ਇਹਨਾਂ ਨੇ ਆਈ ਡੋਨਟ ਨੋ ਕੀ ਕੀਤਾ ਹੈ ਨਸ਼ਾ ਕੀਤਾ ਹੈ ਆਈ ਆਈਜ਼ ਇਹਨਾਂ ਦੀਆਂ ਬੰਦ ਸੀ ਜਦੋਂ ਆਪਰੇ ਸਾਡੀ ਗੱਡੀ ਨੂੰ ਪੂਰੀ ਨੂੰ ਰਗੜ ਕੇ ਅੱਗੋਂ ਤੱਕ ਲੈ ਕੇ ਸਾਡੀ ਗੱਡੀ ਖੁਦ ਦੇਖੋ ਤੁਸੀਂ ਉਹਨਾਂ ਟਰਨ ਕਰਤੀ ਹੈਗੀ ਹੈ ਕਿੰਨਾ ਕੁ ਨੁਕਸਾਨ ਗੱਡੀ ਦਾ ਹੋਇਆ ਜੀ ਸਰ ਪੂਰੀ 100% ਗੱਡੀ ਡੈਮੇਜ ਹੈ ਉਹ ਤੁਸੀਂ ਦੇਖੋ ਉਹ ਤਾਂ ਸਰ ਇਹ ਪੂਰੀ ਗੱਡੀ ਕਹਦੇ ਆ ਜਿਹੜੀ ਹੈਗੀ ਆ ਅਕੋਰਡਿੰਗ ਟੂ ਲਾ ਜਿਹੜੀ ਹੈਗੀ ਆ ਨੂੰ ਪੂਰੀ ਪਨਿਸ਼ਮੈਂਟ ਦਿੱਤੀ ਜਾਏ ਸਾਡੀ ਪੂਰੀ ਗੱਡੀ ਦਾ ਖਰਚਾ ਦਿੱਤਾ ਹਾਂ ਜੀ ਹਾਂਜੀ ਆ ਗਏ ਸਰ ਉਹਨਾਂ ਨੇ ਆਏ ਗਿਆ ਉਹ ਦੇਖਦੇ ਪਏ ਆ ਉਹਨਾਂ ਕਹਿੰਦੇ ਨੇ ਮੈਂ ਕਾਹ ਸੇ ਆਇਓ बिहार से है हाँ? बिहार से बिहार से किधर को जाना था हाँ? कहा को जाना था आपने इधर ही काम करते हैं कंपनी नहीं में नहीं, गाड़ी कहाँ लेकर जा रहे थे आप हाई तो जो एक्सीडेंट किया पीछे से हिट किया इसका क्या कारण है क्या हुआ ये तरन साहू उधर घुमाने में गड़बड़ा गए थे वही बात है तो गाड़ी पूरी टोटल लॉस्ट हो गई उसका क्या करना अभी मालिक कौन है आपके उधर है नहीं नाम क्या है मालिक का है? हाँ? आप गाड़ी चलाते हो मालिक कौन है गाड़ी का मालिक के सामने क्या है लाइसेंस है तेरा हाँ है तो मालिक कहाँ के रहने वाले हैं ये सर नहीं याद है मालिक हाँ मालिक का याद नहीं है सर आपने कुछ खाया है आपको याद ही नहीं है आपको याद ही नहीं मालिक का नहीं पता तनख्वाह कहाँ से लेते हो वो सर कंपनी में साथ है क्या कंपनी का नाम क्या है कंपनी का नाम क्या है ਭਾਈ ਮੈਂ ਪੁੱਛ ਰਹਾ ਹੂੰ ਕੰਪਨੀ ਦਾ ਨਾਮ ਕਿਆ ਹੈ ਗੁਦਰ ਸਰ ਮੇਰਾ ਉਧਰ ਹੈ ਸਰ ਅਰੇ ਯਾਰ ਹਣੇ ਸਰ ਦੱਸ ਰੂ ਕੀ ਇੱਕ ਮਸਲਾ ਹੋਇਆ ਤੇ ਕੋਈ ਇਨਸੀਡੈਂਟ ਹੈਗਾ ਜੀ ਅਹੀਂ ਜੀ ਸੜਕ ਸੁਰੱਖਿਆ ਫੋਰਸ ਬਬਰੀ ਨਾਕੇ ਤੋਂ ਘਰੋਟਾ ਮੋੜ ਤੇ ਇੱਥੇ ਅਹੀਂ ਰਾਹਗੀਰ ਨੂੰ ਪਤਾ ਲੱਗਾ ਹੈਗਾ ਵੀ ਇੱਕ ਟਿਪਰ ਦਾ ਤੇ ਕਾਰ ਦਾ ਜਿਹੜਾ ਉਹ ਐਕਸੀਡੈਂਟ ਹੋਇਆ ਆਪਣੇ ਘਰਾਲਾ ਮੋੜ ਦੇ ਬਾਈਪਾਸ ਤੇ ਬੱਸ ਸਟੈਂਡ ਦੇ ਨੇੜੇ ਅਹੀਂ ਆ ਕੇ ਵੇਖਿਆ ਵਾ ਤੇ ਉਹ ਕਾਰ ਤੇ ਵਿੱਚ ਲੇਡੀ ਜੀ ਇੱਕ ਤੇ ਇੱਕ ਉਹਨਾਂ ਦਾ ਬੇਟਾ ਹੀ ਉਹ ਚਲਾ ਰਿਹਾ ਸੀਗਾ ਚਲਾਵ ਨਹੀਂ ਦੇ ਖਲੋਤੇ ਹੀ ਗਏ ਕਿਦੀ ਡੀ ਕਰ ਰਹੀ ਸੀਗੇ ਉਹਨਾਂ ਨੇ ਜਾਣਾ ਸੀਗਾ ਸਤਸੰਗ ਤੇ ਕਿਤੇ ਤੇ ਉਹ ਇੱਕ ਟਿਪਰ ਵਾਲਾ ਆਇਆ ਉਹਨੇ ਜਾਣਾ ਤੇ ਹੈਗਾ ਸੀ ਮਕੇਰੀਆਂ ਨੂੰ ਇਹਨੇ ਅੰਮ੍ਰਿਤਸਰ ਵਾਲ ਨੂੰ ਰੂਟ ਨੂੰ ਮੋੜ ਲੀਆ ਬੱਸ ਤੇ ਇਹਨਾਂ ਦੇ ਵਿੱਚ ਲਿਆ ਕੇ ਉਹਨੇ ਹਿੱਟ ਕੀਤੀ ਆ ਜੋ ਇਹ ਵੀ ਬਹੁਤ ਹੀ ਬਚਾਅ ਹੋ ਗਿਆ ਇਹਨਾਂ ਦਾ ਵੀ ਬੜਾ ਬਹੁਤ ਕਿਸਮਤ ਨਾਲ ਬਚੇ ਨੇ ਡਰਾਈਵਰ ਨੇ ਕੁਝ ਖਾਤਾ ਲੱਗਦਾ ਵਾ ਜੀ ਹਾਂ ਇਹਨੂੰ ਅਸੀਂ ਆਪ ਆਣ ਕੇ ਕੱਢਿਆ ਡਰਾਈਵਰ ਨੂੰ ਵਿੱਚੋਂ ਕੀ ਲੱਗਦਾ ਕੀ ਮਾਨਸਿਕ ਮਾਨਸਿਕ ਤੋਂ ਵੀ ਲੱਗਦਾ ਵੀ ਇਹਨੇ ਕੋਈ ਨਸ਼ਾ ਨਸ਼ਾ ਕੀਤਾ ਲੱਗਦਾ ਬਾਕੀ ਇਹਨਾਂ ਦੇ ਮਾਲਕ ਆਏ ਨਹੀਂਗੇ ਬਾਕੀ ਇਹ ਮਾਮਲਾ ਜਿਹੜਾ ਅਸੀਂ ਤੇ ਬਠਾਣੇ ਦੇ ਹਵਾਲੇ ਕਰਤਾ ਵਾ ਉਹ ਉਹਨਾਂ ਦੇ ਇਨਸਪੈਕਟਰ ਰਮੇਸ਼ ਕੁਮਾਰ ਜੀ ਆ ਰਹੇ ਨੇ ਆ ਕੇ ਮੌਕਾ ਵੇਖਦੇ ਆ ਜੋ ਕਾਰਵਾਈ ਬੰਦੀ ਹੋ ਗਈ ਉਸ ਲਈ ਕਰ ਦਾਂਗੇ ਮਾਲਕ ਅਜੇ ਵੈਰੀਫਾਈ ਨਹੀਂ ਹੋਇਆ ਕਰ ਰਹੇ ਆ ਇਨਸਪੈਕਟਰ ਸਾਹਿਬ ਆਦੇ ਆ ਇਹਨਾਂ ਦੇ ਕਾਗਜ਼ ਪੱਤਰ ਵੇਖਦੇ ਆਣ ਕੇ ਆ ਕੇ ਤੁਹਾਨੂੰ ਸਾਰਾ ਕਰ ਦਿੰਦੇ ਆ ਬੰਦੇ ਦਾ ਆਧਾਰ ਕਾਰਡ ਦੀ ਪਛਾਣ ਇੱਕ ਤੇ ਦਾ ਇਹਦਾ ਅਜੇ ਆਧਾਰ ਕਾਰਡ ਵੀ ਨਹੀਂ ਮਿਲਿਆ ਟਿੱਪਰ ਜਿਹੜੀ ਹੈ ਨਾ ਪਲਟਣ ਦੇ ਯੋਗ ਹੋ ਗਈ ਆ ਇਦਨ ਵੀ ਪਲਟ ਜਾਣੀ ਆ ਜੀ ਆਪਾਂ ਵਿੱਚ ਵੜੀ ਤੇ ਪਲਟ ਸਕਦੀ ਆ ਉਹ ਅਸੀਂ ਤਾਂ ਨਹੀਂ ਵਿੱਚ ਵੰਡੇ ਵੀ ਚਲੋ ਆਉਂਦੇ ਆ ਤੇਨੂੰ ਪਿੱਛੇ ਕਰਾ ਕੇ ਫੇਰੇ ਇੱਧਰ ਲਾ ਆ ਮਿੱਟੀ ਮਿੱਟੀ ਦੀ ਲੋਡ ਆ ਹਾਂਜੀ ਕਿੰਨਾ ਨੁਕਸਾਨ ਘੱਡੀ ਦਾ ਹੋਇਆ ਜੀ ਕਾਰ ਤੇ ਬਿਲਕੁਲ ਡੈਮੇਜ ਹੋ ਗਈ ਆ ਪਰਿਵਾਰ ਦਾ ਬਚਾਰਿਆ ਪਰਿਵਾਰ ਦਾ ਬਚਾਜ ਪਰਿਵਾਰ ਦਾ ਜੀ ਬਿਮਾਰ ਆ ਇਹਨਾਂ ਨੂੰ ਬਚਾ ਲਿਆ ਵਾ ਕੀ ਮੰਗਿਆ ਪਰਿਵਾਰ ਦੀ ਕੀ ਮੰਗਿਆ ਮੰਗ ਜੇ ਆਉਂਦੇ ਇਹਨਾਂ ਨੂੰ ਦੋਹਾਂ ਧਿਰਾਂ ਨਾਲ ਭਾਲ ਕੇ ਪੁੱਛਣਗੇ ਕੀ ਮੰਗ ਹੈਗੀ ਆ ਉਹ ਤਾਂ ਮੌਕੇ ਤੇ ਆਈਓ ਵੇਖੂਗਾ ਆਣ ਕੇ ਇਹ ਡਰਾਈਵਰ ਤੇ ਉਹ ਚਿੰਪਲ ਦੀ ਮਾਰ ਕਰਨ ਗੱਲ ਬੋਲੀ ਹਾਂ ਮਾਲਕ ਦੇ ਨਾਲ ਗੱਲ ਹੋਈ ਆ ਉਹ ਕਹਿੰਦੇ ਆ ਰਹੇ ਉਹਨਾਂ ਦਾ ਬੰਦਾ ਇੱਕ ਆ ਵੀ ਗਿਆ ਵਾ ਇਹ ਮਾਲਕ ਹੈਗੇ ਆ ਜੀ ਆਰ ਹਾਲੇ ਆ ਪਤਾ ਨਹੀਂ ਕਿੱਥੋਂ ਇਹ ਆਪਣੇ ਅਮਰਸਰ ਦੀ ਪਾਰਟੀ ਆ ਕੋਈ ਤੇ ਬਾਕੀ ਆ ਰਹੇ ਹਾਂਜੀ ਉਹ ਵੀ ਆ ਰਹੇ